ਅੱਜ ਸੁਖਸਨਾ ਹਿੰਦੁਸਤਾਨ ਲੁਧਿਆਣਾ ਦੇ ਸਭ ਜਿਹੜੇ ਸੀਨੀਅਰ ਲੀਡਰ ਸੀਗੇ ਰਾਸ਼ਟਰੀ ਲੈਵਲ ਤੇ ਪ੍ਰਾਥਮਿਕ ਲੈਵਲ ਤੇ ਜਿਹੜੇ ਲੁਧਿਆਣਾ ਸੰਬੰਧਿਤ ਔਰ ਪਾਰਟੀ ਦੇ ਜ਼ਿਲ੍ਹਾ ਕਾਇਦੇ ਸਾਰੇ ਲੀਡਰ ਸਹਿਬਾਨਾਂ ਦੀ ਇੱਕ ਸਾਂਝੀ ਮੈਟਿਕ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਜਿਹੜਾ ਪੰਜਾਬ ਨਵੇਂ ਸਿਰੇ ਤੋਂ ਅੱਤਵਾਦ ਵਖਵਾ ਦਾ ਇੱਕ ਨਵਾਂ ਰੂਪ ਆਇਆ ਹੈ ਉਹਦੇ ਖਿਲਾਫ ਸੁਖਸਨਾ ਹਿੰਦੁਸਤਾਨ ਨੇ ਰਣਨੀਤੀ ਬਣਾਈ ਹੈ ਇੱਕ ਅਕਾਲੀ ਦਲ ਬਾਦਲਸ ਲਾਵਾਰਸ ਜਿਹੜਾ ਨਵਾਂ ਆਇਆ ਹੈ ਜਿਨ੍ਹਾਂ ਨੇ ਤਰਨਤਾਰਨ ਦੇ ਬਾਈ ਇਲੈਕਸ਼ਨ ਦੇ ਵਿੱਚ ਆ ਸੰਦੀਪ ਸੰਨੀ ਵਰਗੇ ਪਾਤਲ ਦੇ ਭਰਾ ਨੂੰ ਉੱਥੇ ਚੋਣਾਂ ਚ ਉਤਾਰਿਆ ਉਹਦਾ ਡਟਵਾ ਵਿਰੋਧ ਕਰਨ ਦੇ ਲਈ ਪਾਰਟੀ ਨੇ ਕਾਲ ਦਿੱਤੀ ਹੈ ਕਿ ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਇੰਸਪੈਕਟਰ ਸੁਭਾ ਸਿੰਘ ਦੀ ਹੱਤਿਆ ਕੀਤੀ ਜਿਨ੍ਹਾਂ ਨੇ ਹਿੰਦੂ ਕੌਮ ਦੇ ਬੇਮਿਸਾਲ ਕੌਮ ਦੇ ਹੀਰੇ ਅਮਰ ਸੈ ਸੁਦੀਪ ਸੁਰੀ ਦਾ ਕਤਲ ਕੀਤਾ ਇਹਦੇ ਵਿਰੋਧ ਕਰੋ ਸਾਰੇ ਹਿੰਦੂ ਜਥੇਬੰਦਿਆਂ ਨੂੰ ਕਿੱਥੇ ਓਕੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ ਹਿੰਦੂ ਜਥੇਬੰਦਿਆਂ ਹੀ ਨਹੀਂ ਜਿਹੜੇ ਦੇਸ਼ ਨਾਲ ਪਿਆਰ ਕਰਦੇ ਐ ਜਿਹੜੇ ਦੇਸ਼ ਦੇ ਤਿਰੰਗੇ ਨਾਲ ਸਤਿਕਾਰ ਕਰਦੇ ਐ ਉਹਨਾਂ ਨੂੰ ਅਜਿਹੀ ਚੋਣ ਦਾ ਵਿਰੋਧ ਕਰਨਾ ਚਾਹੀਦਾ ਕਿਉਂਕਿ ਪੰਜਾਬ 'ਚ ਰਵਾਇਤ ਬਣ ਕੇ ਐ ਜਿਹੜੇ નિર્ਦੋਸ਼ ਲੋਕਾਂ ਦੇ ਕਾਤਲ ਐ ਜਿਨ੍ਹਾਂ ਨੇ ਪੰਜਾਬ ਦੇ ਕਾਨੂੰਨ ਵਿਵਸਥਾ ਨੂੰ ਆਪਣੇ ਬੰਦੂਕਾਂ ਨਾਲ ਰੋਂਦਾ ਉਹਨਾਂ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਿਆ ਜਾਂਦਾ ਹੈ ਦੇਸ਼ ਦੇ ਵਿਧਾਨ ਸਭਾ 'ਚ ਭੇਜਣ ਦੀ ਰਵਾਇਤ ਸਿਰਫ ਕਿਤੇ ਐ ਜਿਹਦੇ ਨਾਲ ਰੋਲ ਮਾਡਲ ਕੌਣ ਹੋ ਰਿਹਾ ਪੰਜਾਬ 'ਚ ਉਹ ਰੋਲ ਮਾਡਲ ਹੋ ਰਿਹਾ ਜਿਨ੍ਹਾਂ ਨੇ નિર્ਦੋਸ਼ ਲੋਕਾਂ ਦੀ ਕਤਲ ਕੀਤੀ ਹੋਏ ਹੱਤਿਆਰੇ ਹੁਣ ਇਸ ਰਵਾਇਤ ਨੂੰ ਤੋੜਨ ਲਈ शिवसेना ਹਿੰਦੁਸਤਾਨ ਨੇ ਅੱਜ ਮੀਟਿੰਗ ਕੀਤੀ ਅਸੀਂ ਅਮਰ ਸਹੀਦ ਸੁਦੀਸ਼ ਸੂਰੀ ਜੀ ਨੂੰ ਸ਼ਰਧਾਂਜਲੀ ਦਿੱਤੀ ਹੈ ਔਰ ਉਹਨਾਂ ਦੇ ਇੱਕ ਅਤਲ ਜਿਹੜੇ ਰਹੇ ਸੰਦੀਪ ਸਨੇ ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਇੰਸਪੈਕਟਰ ਸੂਬੇ ਸਿੰਘ ਦੀ ਹੱਤਿਆ ਕੀਤੀ ਉਹਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਉਮੀਦਵਾਰ ਬਣਾਇਆ ਗਿਆ ਉਹਦਾ ਵਿਰੋਧ ਕੀਤਾ ਅਸੀਂ ਕਾਲ ਦਿੱਤੀ ਹੈ ਕਿ ਜੇ ਸਹੀਦ ਜਿਹੜੇ ਹਿੰਦੂ ਕੌਮ ਦੇ ਸ਼ਹੀਦ ਸੀਗੇ ਸੂਰੀ ਸਾਹਿਬ ਉਹਨਾਂ ਦਾ ਪਰਿਵਾਰ ਅਗਰ ਚੋਣਾਂ ਦੇ ਰੂਪ ਚ ਚੋਣਾ ਲੜਦਾ ਹੈ ਤੇ ਸ਼ਿਮਸਨਾ ਹਿੰਦੁਸਤਾਨ ਉਹਨਾਂ ਨੂੰ ਸਮਰਥਨ ਕਰੇਗੀ ਜੇ ਉਹ ਨਹੀਂ ਲੜਦੇ ਕੋਈ ਵੀ ਵਿਅਕਤੀ ਜਿਹੜਾ ਦੇ ਦੇ ਇਕਤਾ ਖੰਡਤਾ ਦੇ ਹੱਥ ਦੇ ਵਿੱਚ ਤਰਨ ਤਨ ਬਾਈ ਇਲੈਕਸ਼ਨ ਚੋਣਾਂ ਲੜਦਾ ਹੈ ਉਹਨੂੰ ਅਸੀਂ ਪੂਰਾ ਸਮਰਥਨ ਕਰਾਂਗੇ ਔਰ ਜਿਹੜੇ ਕਾਦਰ ਚੋਣਾਂ ਲੜ ਰਹਾ ਹੈ ਇਹਦਾ ਅਸੀਂ ਡਟਮਾ ਵਿਰੋਧ ਕਰਾਂਗੇ ਅੱਜ ਅਸੀਂ ਸ਼ਿਮਸਨਾ ਹਿੰਦੁਸਤਾਨ ਵੱਲੋਂ ਦੋਨੋਂ ਮਹਾਨ ਸੇਧਾਨੋਂ ਜਿਹੜੇ ਸੂਰੀ ਸਾਹਿਬ ਔਰ ਸੁਭੇ ਸਿੰਘ ਜੀ ਨੂੰ ਸ਼ਰਧਾਂਜਲੀ ਵੀ ਦਿੱਤੀ ਹੈ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਜਿਸ ਪੰਜਾਬ ਪੁਲਿਸ ਚੋ ਸੇਵਾ ਨਿਭਾਈਆ ਹੈ ਸੁਭੇ ਸਿੰਘ ਨੇ ਉਹਨਾਂ ਦੀ ਮੌਤ ਤੇ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਨੇ ਕਿਨਾਰਾ ਕਰ ਲਿਆ ਪਤਾ ਨਹੀਂ ਕਿਉਂ ਕਾਰਨ ਸੀਗਾ ਪਰ ਸੱਚ ਹੈ ਨਾ ਦੋਸਤਾਨ ਇਸ ਸ਼ਹੀਦ ਦੇ ਨਾਲ ਖੜਿਆ ਹੈ ਉਹਨਾਂ ਦੇ ਪਰਿਵਾਰ ਨਾਲ ਖੜਿਆ ਹੈ ਔਰ ਸੁਭੇ ਸਿੰਘ ਨੂੰ ਵੀ ਦੇਸ਼ ਦੀ ਜਿਹੜੀ ਉਹਨਾਂ ਨੇ ਸੇਵਾ ਕੀਤੀ ਹੈ ਉਹਨੂੰ ਸ਼ਰਧਾਂਜਲੀ ਦਿੱਤੀ ਹੈ ਜੇ ਉਹਨਾਂ ਨੇ ਕੁਝ ਗਲਤੀਆਂ ਕੀਤੀਆਂ ਹੋਣਗੀਆਂ ਔਰ ਦੇਸ਼ ਦੀ ਜੁਡੀਸ਼ਰੀ ਉਹਨਾਂ ਨੂੰ ਸਜ਼ਾ ਦੇ ਰਹੀ ਸੀ ਕਿਸੇ ਵੀ ਕਾਤਲ ਨੂੰ ਕਿਸੇ ਵੀ ਗੁੰਡੇ ਨੂੰ ਕਿਸੇ ਵੀ ਦੇਸ਼ ਦੇ ਦੁਸ਼ਮਣ ਨੂੰ ਇਹ ਹੱਕ ਨਹੀਂ ਹੈ ਕਿ ਉਹ ਬੰਦੂਕ ਹਟਾ ਕੇ ਕਿਸੇ ਦਾ ਕਤਲ ਕਰਕੇ ਆਪਣੇ ਆਪ ਨੂੰ ਮਸੀਹਾ ਜਾਂ ਆਪਣੇ ਆਪ ਨੂੰ ਜਸਟਿਸ ਸਾਬਤ ਕਰੇ ਲੇਕਿਨ ਤੁਸੀਂ ਨੌਜਵਾਨਾਂ ਨੂੰ ਇਹ ਕਹਾ ਕੇ ਕਿ ਜੇ ਤੁਹਾਨੂੰ ਪ੍ਰੇਰਣਾ ਲੈਣੀ ਹੈ ਭਗਤ ਸਿੰਘ ਰਾਜਗੁਰੂ ਸੁਖਦੇਵ ਸ਼ਹੀਦ ਗੁਰਗੋਬਿੰਦੁਰ ਗੁਰਮਨੀ ਸਿੰਘ ਜੀ ਤੋਂ ਉਹਨਾਂ ਦੇ ਸਭ ਜਰਿਆ ਤੋਂ ਵੀਰ ਹਕੀਕਤ ਰਾਏ ਤੋਂ ਔਰ ਜਿਹੜੇ ਸਾਡੇ ਮਹਾਂਪੁਰਸ਼ ਹੋਇਆ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਜਿੰਦਗੀ ਤੋਂ ਨਿਰਾਸ਼ ਹੋ ਕੇ ਨਸੇ ਦੇ ਦਲਦਲ ਚ ਨਹੀਂ ਬਸਣਾ ਚਾਹੀਦਾ ਕੋਈ ਛੋਟੀ ਅਸਫਲਤਾ ਆਏ ਤਾਂ ਉਸ ਦਾ ਨਮੋਸੀ ਦਾ ਸਾਹਮਣਾ ਨਹੀਂ ਕਰਨਾ ਚਾਹੀਦਾ ਹਿੰਮਤ ਨਾਲ ਕਰਨਾ ਚਾਹੀਦਾ ਅਸੀਂ ਭਗਵਾਨ ਰਾਮ ਜੀ ਦੇ ਵਾਰਿਸ ਹਾਂ ਜਿਨ੍ਹਾਂ ਨੂੰ ਰਾਜ ਕਿਲਕ ਹੁੰਦੇ ਹੁੰਦੇ 14 ਸਾਲ ਦਾ ਬਨਵਾਸ ਹੋ ਗਿਆ ਪਰ ਉਹਨਾਂ ਨੇ ਉਸ ਨੂੰ ਆਪਣੇ ਕਰਮ ਦਾ ਹਿੱਸਾ ਮੰਨਦੇ ਹੋਏ ਪੂਰੀ ਤਾਕਤ ਦੇਣਾ ਆਪਣੇ ਮਾਤਾ ਪਿਤਾ ਦੀ ਆਗਿਆ ਸਮਝ ਕੇ ਆਪਣਾ ਧਰਮ ਸਮਝ ਕੇ ਉਹਨਾਂ ਨੇ 14 ਸਾਲ ਦਾ ਬਨਵਾਸ ਪੂਰਿਆ ਪਰ ਉਹ ਕਿਸੇ ਤਰ੍ਹਾਂ ਨਮੋਸੀ ਦੇ ਸਮਰ ਨਹੀਂ ਹੋਏ ਉਹਨਾਂ ਨੇ ਆਪਣੇ ਕਰਮ ਨੂੰ ਸਮਝਿਆ ਇਸੇ ਤਰ੍ਹਾਂ ਅਲਤੇ ਨੌਜਵਾਨ ਨੂੰ ਸ਼੍ਰੀ ਰਾਮਾਇਣ ਜੀ ਤੋਂ ਗੀਤਾ ਤੋਂ ਪਾਗਵਤ ਤੋਂ ਗੁਰਗ੍ਰੰਥ ਸਾਹਿਬ ਤੋਂ ਸੇਧ ਲੈਣੀ ਚਾਹੀਦੀ ਹੈ ਛੋਟੇ ਸਾਹਿਬਜ਼ਾਦੇ ਨੇ ਇਸੇ ਨਹੀਂ ਤੋਂ ਸੇਧ ਲੈਣੀ ਚਾਹੀਦੀ ਹੈ ਬੀਰ ਹਕੀਕਤ ਰਾਏ ਮਹਾਰਾਣਾ ਪ੍ਰਤਾਪ 시ਵਾਜੀ ਮਰਾਠੇ ਤੋਂ ਸੇਧ ਲੈਣੀ ਚਾਹੀਦੀ ਹੈ ਔਰ ਕਿਸੇ ਤਰ੍ਹਾਂ ਨਮੋਸੀ ਦਾ ਸ਼ਿਕਾਰ ਹੋ ਕੇ ਅ ਨਸ਼ੇ ਦੇ ਦਲਦਲ ਚ ਵੀ ਫਸਣਾ ਨਹੀਂ ਚਾਹੀਦਾ ਦੇਸ਼ ਦੇ ਹੱਥੇ ਵਿੱਚ ਖੜਨਾ ਚਾਹੀਦਾ ਹੈ ਔਰ ਦੇਸ਼ ਦੇ ਦੁਸ਼ਮਣਾਂ ਦੇ ਨਾਲ ਡਟ ਕੇ ਟਾਕਰਾ ਕਰਨਾ ਸਰਕਾਰੀ ਪੰਜਾਬ ਚ ਸ਼ਿਸ਼ਨਾ ਬਹੁਤ ਹੋਉਂਦੇ ਹੈ ਇਹ ਨਹੀਂ ਸੋਚਿਆ ਕਿ ਹੋਰ ਕੱਠੀ ਹੋ ਗਈ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਸਮੂਹ ਜਿਹੜਾ ਕੱਠਾ ਹੋ ਜੀ ਲੱਗਦਾ ਜਿਹੜਾ ਅਜਿਹਾ ਇਸ ਵਾਰੀ ਕਿ ਸ਼ੇਵ ਸਾਇਨਾ ਬਹੁਤ ਹੋਣ ਦਾ ਨਾ ਕੋਈ ਪਰੇਸ਼ਾਨੀ ਨਹੀਂ ਹੈ ਉਹਨਾਂ ਨੂੰ ਆਪਣੇ ਟੀਚੇ ਦੇ ਪ੍ਰਤੀ ਸਮਰਪਿਤ ਹੋਣਾ ਚਾਹੀਦਾ ਕੋਈ ਸ਼ਿਵਸ਼ਨਾ ਹੋਵੇ ਅਗਰ ਉਹ ਦੇਸ਼ ਦੇ ਹਿਤ ਵਿੱਚ ਕੰਮ ਕਰ ਰਹੀ ਹੈ ਅਗਰ ਉਹ Hindu ਸਮਾਜ ਦੇ ਇਕਤਾ ਖੰਡਤਾਲੀ ਕੰਮ ਕਰ ਰਹੀ ਹੈ ਅਗਰ ਉਹ ਸਨਾਤਨ ਧਰਮ ਦੇ ਬੜੋਤਲੀ ਕੰਮ ਕਰ ਰਹੀ ਹੈ ਤੇ ਸੰਖਿਆ ਕਿੰਨੀ ਵੀ ਹੋਵੇ ਪਰ ਉਹ ਆਪਣੇ ਟੀਚੇ ਤੋਂ ਜਾਣਕਾਰ ਹੋਣੇ ਚਾਹੀਦੇ ਆਪਣੇ ਟੀਚੇ ਦੇ ਪ੍ਰਤੀ ਸਮਰਪਿਤ ਹੋਣੇ ਚਾਹੀਦੇ ਉਹਨਾਂ ਦੀ ਸੰਖਿਆ ਦੇ ਵਿੱਚ ਵਾਧੇ ਹੋਣ ਦੇ ਨਾਲ ਕੋਈ ਪਰੇਸ਼ਾਨੀ ਨਹੀਂ ਕੁਝ ਲੋਕਾ ਬੋਲੋ ਸ਼ਿਖਸਨਾ ਨਾਮ ਦੇ ਗਲਤ ਕੰਮ ਕੀਤੇ ਜਾ ਰਹੇ ਹਨ ਨਾਮ ਬਨਾ ਕਿ ਤੁਹਾਨੂੰ ਸ਼ਿਖਸਨਾ ਆ ਰਹੇ ਸਾਰੇ ਇਹਦਾ ਦੇਸ਼ ਦੇ ਕਾਨੂੰਨ ਦੀ ਜ਼ਿੰਮੇਵਾਰੀ ਹੈ ਕੋਈ ਵੀ ਸੰਗਠਨ ਕੇਵਲ ਸ਼ਿਖਸਨਾ ਨਹੀਂ ਕੋਈ ਵੀ ਸੰਗਠਨ ਅਗਰ ਗਲਤ ਕੰਮ ਕਰਦਾ ਹੈ ਤਾਂ ਉਸ ਨੂੰ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ ਇਹ ਕੇਵਲ ਪਰਮ ਬਲਾਇਆ ਜਾ ਰਹੇ ਕੇਵਲ ਸ਼ਿਖਸਨਾ ਵਾਲੇ ਗਲਤ ਕੰਮ ਕਰਦੇ ਕਿਉਂ ਗਲਤ ਕੰਮ ਕਰ ਰਿਹਾ ਸ਼ਿਖਸਨਾ ਵਾਲੀ ਕਰ ਰਹੇ ਬਾਕੀ ਸੰਗਠਨ ਦੇ ਲੋਕ ਨਹੀਂ ਕਰ ਰਹੇ ਬਹੁਤ ਸਾਰੇ ਸੰਗਠਨ ਦੇ ਲੋਕ ਖੜੇ ਜਾਂਦੇ ਜਿਹੜਾ ਨਸ਼ੇ ਦਾ ਕਾਰੋਬਾਰ ਕਰਦੇ ਹੋਏ ਬਹੁਤ ਸਾਰੇ ਸੰਗਠਨਾਂ ਦੇ ਲੋਕ ਪੜੇ ਜਾਂਦੇ ਜਿਹੜੇ ਫੇਰਾ ਐਕਟ ਦੇ ਤਹਿਤ ਕੰਮ ਕਰਦੇ ਬਹੁਤ ਸਾਰੇ ਲੋਕਾਂ ਦੇ ਸੰਗਠਨ ਦੇ ਲੋਕ ਪਕੜੇ ਜਾਂਦੇ ਜਿਹੜੇ ਨਸ਼ਾ ਲੈ ਜਾਂਦੇ ਉਹ ਕਾਰਚ ਫੜੇ ਜਾਂਦੇ ਆ ਉਹਨਾਂ ਦੀ ਨੇਮ ਪਲੇਟ ਲੱਗੀ ਹੁੰਦੀ ਹੈ ਕੇਵਲ ਔਰ ਕੇਵਲ ਪੰਜਾਬ ਚ ਫੈਸ਼ਨ ਬਣ ਗਿਆ ਕਿ ਸਿਖਰ ਸੈਨਾ ਨੂੰ ਬਦਨਾਮ ਕੀਤਾ ਜਾਏ ਕੱਲ ਮੈਂ ਇੱਕ ਸੱਜਣ ਨੂੰ ਵੇਖ ਰਿਹਾ ਸੀ ਉਹ ਭਾਸ਼ਣ ਦੇ ਰਹੀ ਸੀ ਕਿ ਸਿਖਰ ਸੈਨਾ ਵਾਲਿਆਂ ਨੇ ਸਿਕਿਉਰਿਟੀ ਵਿਡਰਾ ਕਰ ਲਓ ਤਾਂ ਇਹ ਫੇ ਪੰਜਾਬ ਚ ਸ਼ਾਂਤੀ ਹੋ ਜਾਏਗੀ ਕਿਉਂ ਪੰਜਾਬ ਚ ਅਸ਼ਾਂਤੀ ਕਿਉਂ ਸਿਖਰ ਸੈਨਾ ਵਾਲਿਆਂ ਨੇ ਕੀਤੀ ਹੈ ਜਿਹੜੇ ਅਸਾਲਟਾ ਫੜੀਆਂ ਜਾ ਰਹੀਆਂ ਜਿਹੜਾ ਡਰੋਨ ਤੇ ਰਾਈ ਅਸਲੇ ਪਕੜੇ ਜਾ ਰਹੇ ਐ ਐਸੇ ਐਸੇ ਆਰਡੀਐਕਸ ਪਕੜੇ ਜਾ ਰਹੇ ਕੋਈ ਕਿਸਮ ਦੇ ਅਲੇ ਲੈ ਕੇ ਆ ਰਹੇ ਕੋਈ ਵੀ ਕਿਸਮ ਦਾ ਉਹ ਦੇਸ਼ ਭਗਤ ਪਾਰਟੀ ਐ ਪਰ